ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਆਪਾਂ ਗੱਲ ਕਰਨੀ ਸੀ ਕਿ ਜੋ ਬੀਤੇ ਦਿਨੀ ਬਹੁਤ ਵੱਡਾ ਹਾਦਸਾ ਹੋ ਕੇ ਹਟਿਆ ਨਾ, ਜਿਹਦੀ ਭਰਪਾਈ ਕੋਈ ਨਹੀਂ ਕਰ ਸਕਦਾ। ਸਿਰਫ ਗੱਲਾਂ ਕਰ ਸਕਦੇ ਹਾਂ ਆਪਾਂ ਜਾਂ ਦੁੱਖ ਮਾੜਾ ਮੋਟਾ ਵੰਡਾ ਸਕਦੇ ਹਾਂ, ਪਰ ਇੱਕ ਮਾਂ ਨੂੰ ਪਤਾ ਜਾਂ ਉਹਦੇ ਪਰਿਵਾਰ ਨੂੰ ਪਤਾ ਉਹਨਾਂ 'ਤੇ ਕੀ ਬੀਤ ਰਹੀ ਹੈ, ਇਹ ਉਹੀ ਦੱਸ ਸਕਦੇ ਆ। ਤੇ ਇਹ ਹਾਦਸੇ ਕਿਉਂ ਹੋ ਰਹੇ? ਅਸੀਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ, ਪਰ 1.5-2 ਸਾਲ ਪਹਿਲਾਂ, ਹਾਂ, ਉਹ ਨਾ ਲੋਕਾਂ ਨੇ ਇੰਨਾ ਬੋਦਰ ਜਿਹਾ ਨਹੀਂ ਕੀਤਾ, ਸਗੋਂ ਟਰੋਲਿੰਗ ਜਿਹੇ ਵਾਂਗੂ ਕਮੈਂਟ ਕਰਦੇ ਆ, ਲੈ ਤੁਸੀਂ ਹਾਂ।
ਹਾਂ, 1.5-2 ਸਾਲ ਪਹਿਲਾਂ ਪਾਈ ਸੀ ਨਾ। ਉਦੋਂ ਵੀ ਨਾ ਆਪਣਾ ਇੱਕ ਦਿਨ 'ਚ, ਇੱਕ ਦੋ ਦਿਨਾਂ 'ਚ ਹੀ ਮਤਲਬ ਕਿ ਆਪਣੇ ਪੰਜਾਬ ਦੇ ਵਿਚਾਰੇ ਜਿਹੜੇ 18 ਤੋਂ ਆ 14 ਤੋਂ 20-22 ਸਾਲ ਦੇ ਜਵਾਨ ਪੁੱਤ ਮਰੇ ਸੀ ਇੱਕ ਦਿਨ 'ਚ ਹੀ, ਤਿੰਨਾਂ ਚੌਹਾਂ ਰੋਡ ਹਾਦਸਿਆਂ 'ਚ ਘੱਟੋ ਘੱਟ 8-9 ਮੁੰਡੇ ਮਰੇ ਸੀ।
ਹੂੰ ਹੂੰ
ਤੇ ਉਦੋਂ ਅਸੀਂ ਇੱਥੇ ਬਾਹਰ ਬਹਿ ਕੇ ਵੀਡੀਓ ਪਾਈ ਸੀ ਕਿ ਇਹਦਾ ਵੀ ਹੱਲ ਹੋਣਾ ਚਾਹੀਦਾ ਕਿ ਹਾਂਜੀ, ਕਿਉਂਕਿ ਆਪਾਂ ਜਦੋਂ ਗੱਡੀ ਲੈਂਦੇ ਉਹਦਾ ਰੋਡ ਟੈਕਸ ਦਿੰਦੇ ਆ, ਆਪਾਂ ਰੋਡਾਂ ਤੇ ਚੱਲਦੇ ਉਹਦਾ ਰੋਡ ਟੈਕਸ ਦਿੰਦੇ ਆ, ਆਪਾਂ ਪੈਟਰੋਲ ਪਾਉਂਦੇ ਆ, ਉਹ ਮਤਲਬ ਕਿ ਹਰ ਕਿਸੇ ਚੀਜ਼ ਪਿੱਛੇ ਟੈਕਸ ਦੇ ਦਿੰਦੇ ਆ।
ਹੂੰ ਲੋਕ ਕਹਿੰਦੇ ਤੁਸੀਂ ਹੁਣ ਤੁਸੀਂ ਦੱਸੋਗੇ ਵੀ ਕੀ ਹੋਣਾ ਚਾਹੀਦਾ ਕੀ ਨਹੀਂ, ਕਿਸੇ ਨੇ ਨਾ ਸੀਰੀਅਸ ਜਿਹਾ ਨਹੀਂ ਲਿਆ। ਹੂੰ।
ਤੇ ਆ ਜਿਹੜਾ Rajvir ਬਾਈ ਨਾਲ ਹੋਇਆ, ਇਹ ਘਾਟਾ ਕਦੀ ਵੀ ਨਹੀਂ ਪੂਰਾ ਹੋਣਾ, ਕਿਉਂਕਿ ਐਡਾ ਘੈਂਟ ਬੰਦਾ ਸੀ ਨਾ। ਮੈਂ ਅੱਜ ਤੱਕ ਬੰਦੇ ਦੀ ਇੱਕ ਵੀ ਕੰਟਰੋਵਰਸੀ ਨਹੀਂ ਸੁਣੀ, ਇੱਕ ਵੀ ਕੰਟਰੋਵਰਸੀ ਨਹੀਂ ਸੁਣੀ।
ਹੀਰੇ ਵਰਗਾ ਪੁੱਤ ਕਿਸੇ ਦਾ ਚਲਾ ਗਿਆ। ਮੈਨੂੰ ਤਾਂ ਇਹ ਲੱਗਦਾ ਉਹ ਬੰਦੇ ਨੇ ਮਾੜਾ ਕਿਸੇ ਦਾ ਅੱਜ ਤੱਕ ਕੀਤਾ ਨਹੀਂ ਕੀਤਾ ਕਿ ਕਦੇ ਸੋਚਿਆ ਵੀ ਨਹੀਂ ਹੋਣਾ।
ਮੈਂ ਇੱਕ ਦੋ ਵੀਡੀਓ ਵੇਖ ਰਿਹਾ ਸੀ, ਪਰ ਮਤਲਬ ਕਿ ਉਹ ਬੰਦੇ ਨੇ ਅੱਜ ਤੱਕ ਇੱਕ ਦੋ ਵਾਰੀ ਕਿਸੇ ਨੇ ਮਤਲਬ ਕਿ ਸਟੇਜ ਤੋਂ ਮਾਈਕ ਵੀ ਖੋਇਆ, ਪਰ ਉਹ ਬੰਦੇ ਦੇ ਚਿਹਰੇ ਤੇ ਸਮਾਈਲ ਹੀ।
ਹੂੰ।
ਇੱਕ ਸ਼ੋਅ ਚੋਂ ਕੁੜੀ ਨੇ ਗਾਣਾ ਗਾਇਆ ਤੇ ਪੈਸੇ ਥੱਲਿਓਂ ਚੁੱਕ ਕੇ ਫੜਾਉਂਦੇ ਆ ਵੀਰਾ, ਐਡਾ ਤਕੜਾ ਆਰਟਿਸਟ ਹੋ ਗਏ ਤੇ ਐਡਾ ਘੈਂਟ ਬੰਦਾ ਸੀ ਨਾ।
ਇੱਕ ਹਾਂ, ਉਹ ਕੁੜੀ ਨੇ ਗਾਣਾ ਗਾਇਆ ਸੀ ਤੇ ਪੈਸੇ ਵੀ ਆਪ ਚੁੱਕ ਕੇ ਉਹਨੂੰ ਫੜਾਏ ਸੀ ਉਹਨਾਂ ਨੇ। ਹੂੰ
ਤੇ ਇਹ ਜਿੱਦਾਂ ਕਿ ਅਵਾਰਾ ਗਾਵਾਂ ਕਰਕੇ ਵੀਰ ਨਾਲ ਹਾਦਸਾ ਹੋਇਆ, ਪਰ ਅਸੀਂ ਨਾ ਹੁਣ ਵੇਖਣ ਦੇ ਸੀ ਆਪਣਾ ਮਤਲਬ ਕਿ ਕਿਉਂਕਿ ਮੈਂ RTI ਬਾਰੇ ਇੱਕ ਦੋ ਨੂੰ ਪੁੱਛਿਆ, ਮੈਨੂੰ ਤੇ ਪਾਉਣੀ ਨਹੀਂ ਆਉਂਦੀ, ਜੇ ਕਿਸੇ ਨੂੰ ਪਾਉਣੀ ਮੈਨੂੰ ਦੱਸ ਦਿਓ, ਮੈਂ ਖੁਦ ਪਾ ਲੂੰਗਾ, ਬਟ ਮੈਨੂੰ ਕਾਲ ਕਰਕੇ ਤੁਸੀਂ ਦੱਸ ਦਿਓ ਕਿੱਦਾਂ ਪਾਈਦੀ ਆ।
ਹੂੰ।
ਮਤਲਬ ਕਿ ਹੁਣ ਆਪਾਂ ਤੇਲ ਪਾਉਂਦੇ ਆ, ਬਿਜਲੀ ਦਾ ਬਿੱਲ ਤਾਰਦੇ ਆ, ਆਪਾਂ ਕਿਤੇ ਕੁਝ ਖਾਣੇ ਪੀਂਦੇ ਆ, ਆਪਾਂ ਕੁਝ ਵੀ ਮਤਲਬ ਕਿ ਕੋਈ ਵੀ ਟੈਕਸ ਦਿੰਦੇ, ਉਹਦੇ ਵਿੱਚ ਕਾਉ ਸੈਸ ਜ਼ਰੂਰ ਕੱਟਿਆ ਜਾਂਦਾ।
ਰਾਈਟ। ਹੂੰ
ਤੇ ਮੈਂ ਵੇਖਣ ਦਿਆ ਸੀ ਕਿ ਪੰਜਾਬ ਸਰਕਾਰ ਨੂੰ ਮੇਰੇ ਖਿਆਲ ਨਾਲ ਪਤਾ ਨਹੀਂ 78 ਕਰੋੜ ਕਿ 48 ਕਰੋੜ ਜਿਹੜਾ ਮਤਲਬ ਕਿ ਆਨਲਾਈਨ ਸ਼ੋਅ ਹੁੰਦਾ ਵਾ, 2016 ਤੋਂ ਗੌਰਮੈਂਟ ਨੇ ਸ਼ੁਰੂ ਕੀਤਾ ਕਾਉ ਸੈਸ, ਤੇ ਆ 2025 ਆ ਗਿਆ, 9 ਸਾਲ ਹੋ ਗਏ ਆ।
ਹੂੰ, ਹਾਲੇ ਵੀ ਉਹਦਾ ਸ਼ੋਅ ਨਹੀਂ ਹੋ ਰਿਹਾ। ਹੂੰ।
ਤੇ 9 ਸਾਲ ਦੇ ਵਿੱਚ ਮੈਂ ਚੈਟ GPT ਤੇ ਇੱਕ ਦੋ ਹੋਰ AI ਤੇ ਖੋਲ ਕੇ ਦੇਖ ਰਿਹਾ ਸੀ ਕਿੰਨਾ ਅੰਕੜੇ ਹੋਏ ਆ, ਤੇ ਕਹਿੰਦੇ ਕਿ 15,000 ਕਰੋੜ ਤੋਂ ਲੈ ਕੇ 40,000 ਕਰੋੜ ਰੁਪਇਆ ਗੌਰਮੈਂਟ ਨੇ ਇਕੱਠਾ ਕੀਤਾ। ਤੇ ਜਿਹੜੀ ਪੰਜਾਬ ਗੌਰਮੈਂਟ ਕੋਲ 500 ਤੋਂ ਲੈ ਕੇ 1500 ਕਰੋੜ ਰੁਪਏ ਦੇ ਅੰਕੜੇ ਆ ਜਿਹੜੇ ਇਕੱਠੇ ਕੀਤੇ ਇਹਨਾਂ ਨੇ।
ਕੰਮ ਕੋਈ ਵੀ ਨਹੀਂ ਕੀਤਾ।
ਤੇ ਹੁਣ ਵੇਖੋ ਤੁਸੀਂ ਕਿ ਇੰਨਾ ਪੈਸਾ ਜਾਣ ਕਿੱਧਰ ਦਿਆ ਵਾ। ਇਹ
ਕੀ ਪਤਾ ਕੀ ਕਰਦੇ ਆ, ਸਮਝ ਤੋਂ ਬਾਹਰ ਆ।
ਮੈਂ ਨਾ ਇੱਕ ਇੱਥੇ ਦਿਖਾਉਣਾ ਤੁਹਾਨੂੰ ਕਿ ਆਪਾਂ ਐਵੇਂ ਨਹੀਂ ਭਕਾਈ ਮਾਰ ਰਹੇ, ਇੱਥੇ ਵੇਖ ਕੇ ਹੀ ਮਾਰ ਰਹੇ ਆ। ਇੱਧਰ ਵੇਖੋ, ਜੇ ਦਿਖਦਾ ਹੋਵੇ ਤੁਹਾਨੂੰ, ਕਿ ਰਾਜਸਥਾਨ ਗਵਰਨਮੈਂਟ ਕੋ 2100 ਕਰੋੜ, ਹਰਿਆਣਾ ਗਵਰਨਮੈਂਟ ਕੋ 358 ਕਰੋੜ, ਹਿਮਾਚਲ ਗਵਰਨਮੈਂਟ ਜਿੱਥੇ Accident ਹੋਇਆ ਵਾ 130 ਕਰੋੜ, ਪੰਜਾਬ ਕੋ ਡਾਕੂਮੈਂਟਡ ਪੀਸਿਸ 48 ਕਰੋੜ, ਉੱਤਰ ਪ੍ਰਦੇਸ਼ ਕੋ 200 ਕਰੋੜ।
300, 130, 48।
ਮਤਲਬ ਕਿ ਕੁੱਲ ਮਿਲਾ ਕੇ ਇਹ ਜਿਹੜਾ ਮਤਲਬ ਕਿ ਆਨਲਾਈਨ ਰਿਕਾਰਡ ਪਿਆ ਵਾ, 2900 ਕਰੋੜ ਰੁਪਈਆ ਗਵਰਨਮੈਂਟ ਨੇ ਇਕੱਠਾ ਕੀਤਾ ਵਾ ਕਾਉ ਸੈਸ ਦਾ ਹੀ।
ਟੈਕਸਸ। ਹੂੰ
ਤੇ ਉਹ ਕਹਿੰਦੇ ਕਿ ਇਹ ਸਥਿਤ 2016 ਤੋਂ ਹੁਣ ਤੱਕ ਸਰਕਾਰੀ ਰਿਪੋਰਟਾਂ ਮੁਤਾਬਕ ਅੰਦਾਜ਼ਾ ਭਾਰਤ ਵਿੱਚ 15,000 ਤੋਂ 40,000 ਕਰੋੜ ਅਤੇ ਪੰਜਾਬ 500 ਤੋਂ 1500 ਕਰੋੜ। ਇਸ ਪੈਸੇ ਦਾ ਬਹੁਤ ਹਿੱਸਾ ਗਲਤ ਤਰੀਕੇ ਨਾਲ ਖੜਾ ਹੋਇਆ ਜਾਂ ਅਣਵਰਤ ਰਿਹਾ ਹੈ। ਇਸ ਦੇ ਬਾਵਜੂਦ ਸੜਕਾਂ ਤੇ ਗਾਂ ਬੈਲ ਜਿੰਦਾ ਭਟਕਦੀਆਂ ਹਨ। ਹੁਣ ਤੁਸੀਂ ਇਹ ਵੇਖੋ ਕਿ
ਹੂੰ
ਇੰਨਾ ਪੈਸਾ ਗੌਰਮੈਂਟ ਤੋਂ, ਠੀਕ ਆ, ਜਿਹੜਾ ਇਹਨਾਂ ਨੇ ਇਕੱਠਾ ਕੀਤਾ, ਚਲੋ ਕਿਸੇ ਨੇ ਮਿਸਯੂਜ਼ ਨਹੀਂ ਕੀਤਾ, ਗਲਤ ਨਹੀਂ ਕੀਤਾ, ਪਰ ਸਰਕਾਰ ਤੋਂ ਪਿਆ ਨੂੰ ਲਾਓ ਕਿਸੇ ਬੰਨੇ।
ਹੂੰ
ਜੇ ਗਊਸ਼ਾਲਾ 'ਚ ਜਾਈਦਾ, ਉੱਥੇ ਵੀ ਉਹ ਗਾਵਾਂ ਜਿਹੜੀਆਂ ਦੁੱਧ ਦਿੰਦੀਆਂ ਵਾ,
ਬਾਹਰ ਭੇਜੀ ਜਾ ਰਹੇ ਆ ਨਾ ਅੱਛੀਆਂ ਗਾਵਾਂ।
ਦੂਜੀਆਂ ਗਾਵਾਂ ਆਪਾਂ ਰੋਡ ਤੇ ਛੱਡਤੀਆਂ। ਹੁਣ ਤੁਸੀਂ ਇਹ ਮਤਲਬ ਕਿ ਨੈੱਟ ਤੇ ਸਰਚ ਕਰਿਓ ਆਨਲਾਈਨ ਕਿ ਬ੍ਰਾਜ਼ੀਲ ਤੋਂ ਬਾਅਦ ਇੰਡੀਆ ਦੂਜਾ ਬੀਫ ਐਕਸਪੋਰਟਰ ਆ ਵਰਲਡ ਦੇ ਵਿੱਚ।
ਹੂੰ ਹੂੰ
ਮਤਲਬ ਕਿ ਬੀਫ ਅਜੇ ਆਪਾਂ ਇਹਦੇ ਕਹਿੰਦੇ ਨਾ ਗਊ ਨੂੰ ਆਪਾਂ ਮਾਤਾ ਮੰਨਦੇ ਆ, ਚਲੋ ਅਸੀਂ ਵੀ ਖਵਾਉਂਦੇ ਆ ਪੱਠੇ, ਅਸੀਂ ਵੀ ਸਾਰੇ ਪਾਉਂਦੇ ਆ, ਚਲੋ ਕੋਈ ਨਹੀਂ, ਰੋਡ ਤੇ ਤੁਰੇ ਫਿਰਦੇ ਹੁੰਦੇ ਆ ਕਿ ਤਰਸ ਆਧਾਰ ਤੇ ਬੰਦਾ ਪਾ ਦਿੰਦਾ, ਪਰ ਕਿ ਸਭ ਤੋਂ ਜ਼ਿਆਦਾ ਦੂਜੇ ਨੰਬਰ ਤੇ ਦੁਨੀਆ 'ਚ ਬੀਫ ਇੱਥੋਂ ਜਾ ਰਿਹਾ ਇੰਡੀਆ ਤੋਂ।
ਹੂੰ ਸਾਰੇ ਹੀ ਚਲੋ ਕਰਦੇ ਐ ਤਰਸ ਦੇ ਆਧਾਰ ਤੇ ਵੀ ਚਲੋ ਹਨਾ ਕੋਈ ਭੁੱਖਾ ਹੋਏਗਾ।
ਚਲੋ ਉਹ ਇੱਕ ਅਲੱਗ ਵਿਸ਼ਾ, ਉਹਦਾ ਨਹੀਂ ਕੋਈ ਚੱਕਰ, ਪਰ ਜਿਹੜਾ ਤੁਸੀਂ ਕਾਉ ਸੈਸ ਲੈ ਰਹੇ, ਕਿਹੜੀ ਚੀਜ਼ ਦਾ ਲੈ ਰਹੇ ਜੀ? ਇਹਨਾਂ ਨੂੰ ਗੌਰਮੈਂਟ ਨੂੰ ਪੁੱਛਣਾ ਪੈਣਾ ਵਾ, ਆਪਾਂ ਨੂੰ ਖੜੇ ਹੋਣਾ ਪੈਣਾ, ਸਟੈਂਡ ਲੈਣਾ ਪੈਣਾ ਵਾ ਕਿ ਤੁਸੀਂ ਯਾਰ ਕਾਉ ਸੈਸ ਲੈ ਰਹੇ ਜੇ, ਤੁਹਾਡੇ ਕੋਲ ਇੰਨਾ ਹਜ਼ਾਰਾਂ ਕਰੋੜਾਂ ਰੁਪਈਆ ਪਿਆ ਵਾ, ਇਹਨਾਂ ਨੂੰ ਕਿਸੇ ਬੰਨੇ ਲਾਓ ਯਾਰ। ਸਾਡੇ ਮਤਲਬ ਕਿ ਮੈਂ ਰੋਜ਼ ਹੀ ਪਤਾ ਨਹੀਂ ਕਿੰਨੇ ਆਪਣੇ ਜਵਾਨ ਪੁੱਤ ਇੰਡੀਆ 'ਚ ਨਾ ਰੋਜ਼ 27 ਤੋਂ ਲੈ ਕੇ ਤੇ 30-40 ਹਜ਼ਾਰ ਮੌਤਾਂ ਹੁੰਦੀਆਂ ਮਤਲਬ ਕਿ ਨਹੀਂ ਮੌਤਾਂ ਹੁੰਦੀਆਂ Accident ਵਿੱਚ, ਅੱਧੇ Accident ਨਾਲ ਮਰਦੇ ਬੰਦੇ।
ਇਹ ਤਾਂ Accident.
ਤੇ ਮਤਲਬ ਕਿ ਤੁਸੀਂ ਲਾ ਲਓ ਕਿ ਰੋਜ਼ ਦਾ 1000 ਬੰਦਾ ਵੀ ਲਾ ਲਓ,
ਤੁਸੀਂ ਵੇਖੋ, ਇਹ ਜਿੱਦਾਂ ਫੇਮਸ ਸੀਗੇ, ਨਾਮ ਸੀ Rajvir ਭਾਜੀ ਦਾ, ਇਸ ਕਰਕੇ ਅੱਗੇ ਆਏ। ਪਤਾ ਨਹੀਂ ਕਿੰਨੇ ਮੁੰਡੇ ਲੋਕਾਂ ਦੇ ਘਰ ਚਿਰਾਗ ਬੁਝ ਰਹੇ ਆ, ਕੋਈ ਗਿਣਤੀ ਨਹੀਂ ਹੈ।
ਤੁਸੀਂ ਰੋਜ਼ 1000 ਬੰਦਾ ਵੀ ਲਾ ਲਓ, ਜੇ 1000 ਬੰਦਾ ਵੀ ਰੋਜ਼ ਪੂਰੇ ਇੰਡੀਆ 'ਚ Accident ਨਾਲ ਮਰਦੇ ਆ, ਐਕਸੀਡੈਂਟਾਂ ਕਰਕੇ ਹੀ।
ਉਹਨਾਂ ਦਾ ਤਾਂ ਪਤਾ ਹੀ ਨਹੀਂ ਕਿਸੇ ਨੂੰ, ਇਹ ਤਾਂ ਚਲੋ ਫੇਮਸ ਨਾਂ ਕਰਕੇ ਹਨਾ।
ਹੁਣ ਸਾਨੂੰ ਕੋਈ ਫਰਕ ਨਹੀਂ, ਤੁਹਾਨੂੰ ਕੋਈ ਫਰਕ ਨਹੀਂ, ਕਿਸੇ ਨੂੰ। ਜਿਨ੍ਹਾਂ ਦਾ ਜਵਾਨ ਪੁੱਤ ਮਰਿਆ ਨਾ, ਉਹ ਭਾਵੇਂ Rajvir ਵੀਰ ਹੀ, ਭਾਵੇਂ ਉਹ ਵਿਚਾਰਾ ਕੋਈ ਬੰਦਾ ਫੇਮਸ ਸੀ, ਭਾਵੇਂ ਉਹ ਗਰੀਬ ਬੰਦਾ ਸੀ, ਭਾਵੇਂ ਅਮੀਰ ਬੰਦਾ, ਜਿਨ੍ਹਾਂ ਦਾ ਪੁੱਤ ਗਿਆ ਨਾ।
ਸਾਰਿਆਂ ਨੇ ਦੁੱਖ ਵੰਡਾ ਕੇ ਆਪੋ ਆਪਣੇ ਕੰਮ 'ਚ ਲੱਗ ਜਾਣਾ, ਪਿੱਛੇ ਰਹਿ ਗਈ ਫੈਮਿਲੀ।
ਹਾਂ, ਹੁਣ ਚੱਕਰ ਇਹ ਆ ਕਿ ਉਹ Rajvir ਬਾਈ ਦੀ ਇੱਕ ਗਾਣਾ ਵੀ ਆ, ਗਾਣਾ ਕਿ ਭਾਵੇਂ ਮੈਂ ਵੇਖਣ ਡਿਆ ਸੀ ਕਿ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਸਾਰਿਆਂ ਨੇ ਸੰਸਕਾਰ ਤੋਂ ਬਾਅਦ, ਭੋਗ ਤੋਂ ਬਾਅਦ ਆਪਣੇ ਕੰਮਾਂ 'ਚ ਰੁੱਝ ਜਾਣਾ।
ਜੋਗੀ ਆ ਸ਼ਾਇਦ, ਜੋਗੀ ਗਾਣਾ ਹੀ ਉਹਨਾਂ ਦਾ ਮੈਨੂੰ ਲੱਗਦਾ।
ਫਰਕ ਕਿਹਨੂੰ ਪੈਣਾ? ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਵਾਈਫ ਨੂੰ, ਉਹਨਾਂ ਦੀ ਭੈਣ ਨੂੰ।
ਉਹ ਏਦਾਂ ਸੀ, ਕੱਲ ਨੂੰ ਆਪਾਂ ਵੀ ਤੁਰ ਪੈਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ, ਕੁਛ ਏਦਾਂ ਦੀ ਲਾਈਨ ਸੀ ਉਹਨਾਂ ਦੇ ਗਾਣੇ ਦੀ।
ਹੁਣ ਕਿਸੇ ਨੇ ਗੌਰਮੈਂਟ ਨੇ ਆਪਣਾ ਹਿਮਾਚਲ ਹਾਈ ਕੋਰਟ 'ਚ ਲਾਇਆ ਵਾ ਤੇ ਗੌਰਮੈਂਟ ਨੇ ਜਵਾਬ ਮੰਗਿਆ ਕਿ ਕਿਉਂ ਆਵਾਰਾ ਗਾਵਾਂ, ਮਤਲਬ ਕਿ ਇੱਦਾਂ ਉੱਠਣਾ ਪੈਣਾ ਸਾਰਿਆਂ ਨੂੰ।
ਇਹ ਸਟੈਂਡ ਲੈਣਾ ਹੀ ਪੈਣਾ ਵਾ, ਇਹ ਜ਼ਰੂਰੀ ਆ। ਅੱਜ ਇੱਕ ਮਾਂ ਦਾ ਪੁੱਤ ਗਿਆ ਨਾ ਤੇ ਰੋਜ਼ ਹਜ਼ਾਰਾਂ ਹੀ ਮਾਂ ਦੇ ਪੁੱਤ ਜਾਂਦੇ ਆ ਜਿਹੜੇ ਆਪਾਂ ਨੂੰ ਪਤਾ ਹੀ ਨਹੀਂ ਆ ਵਿਚਾਰੇ।
ਉਹਨੂੰ ਪੁੱਛ ਕੇ ਵੇਖੋ।
ਕੋਈ ਮੋਟਰਸਾਈਕਲ ਵੱਜ ਰਿਹਾ ਵਾ, ਕੋਈ ਗੱਡੀ ਵੱਜ ਰਹੀ ਆ।
ਮਾਂ ਦਾ ਪੁੱਤ ਗਿਆ, ਘਰ ਵਾਲਾ ਚਲਾ ਗਿਆ ਕਿਸੇ ਜਨਾਨੀ ਦਾ, ਠੀਕ ਹੈ, ਛੋਟੇ ਛੋਟੇ ਬੱਚਿਆਂ ਦਾ ਪਿਓ ਚਲਾ ਗਿਆ, ਪਤਾ ਨਹੀਂ ਇਦਾਂ ਇੰਨੇ ਕੇਸ, ਕਿੰਨੇ ਬੱਚਿਆਂ ਦੇ ਪਿਓ ਰੋਜ਼ ਜਾ ਰਹੇ ਆ।
ਤੇ ਯਾਰ ਇਹ ਹਾਈਵੇ ਯਾਰ ਆਪਣੇ, ਤੁਸੀਂ ਪਾਕਿਸਤਾਨ ਹਾਈਵੇ ਸਰਚ ਕਰਕੇ ਵੇਖ ਲਿਓ, ਆਪਣੇ ਤੋਂ ਵਧੀਆ ਪਾਕਿਸਤਾਨ ਦੇ ਹਾਈਵੇ ਆ। ਮੋਟਰਵੇ ਉੱਥੇ ਅਵਾਰਾ ਪਸ਼ੂ ਕੀ ਅਵਾਰਾ ਚਿੜੀ ਵੀ ਨਹੀਂ ਉੱਥੇ ਫੜਕਣ ਦਿੰਦੇ ਹਾਈਵੇ ਤੇ। ਤੇ ਯਾਰ ਹਿੰਦੁਸਤਾਨ ਆ ਇੰਨਾ ਪੈਸਾ ਯਾਰ, ਚੌਥੇ ਨੰਬਰ ਤੇ ਕਹਿੰਦੇ ਜੀਡੀਪੀ ਆ ਗਈ।
ਬਾਹਰ ਇਹ ਗੱਲੋਂ ਤਾਂ ਹੀ।
ਕੀ ਕਰਨਾ ਯਾਰ ਇਹੋ ਜਿਹੀ ਜੀਡੀਪੀ ਨੂੰ? ਮਾਵਾਂ ਦੇ ਪੁੱਤ ਮਰਨ ਦੇ ਯਾਰ ਹਾਈਵੇ ਤੇ, ਗਾਵਾਂ ਸ਼ਰੇਆਮ ਤੁਰੀਆਂ ਫਿਰਦੀਆਂ ਹੁੰਦੀਆਂ। ਤੁਸੀਂ ਗੱਡੀ ਮੈਨੂੰ ਲੱਗਦਾ ਨਹੀਂ ਕਿ 60-70 ਦੀ ਸਪੀਡ ਤੋਂ ਟੱਪੋਗੇ ਤੇ ਕਿ ਗਾਂ ਆਂਦੀ ਯਾਰ।
ਬਿਲਕੁਲ ਰਾਈਟ।
ਯਾਰ ਬਹੁਤ ਗਲਤ ਗੱਲ ਹੈ। ਹੁਣ ਆਹ ਮੇਰੇ ਹਿੰਦੂ ਵੀਰ ਆ ਜਿਹੜੇ, ਤੁਸੀਂ ਯਾਰ ਪੂਜਦੇ ਜੇ ਗਾਂ ਨੂੰ, ਮਾਤਾ ਮੰਨਦੇ, ਅਸੀਂ ਵੀ ਕਦਰ ਕਰਦੇ ਆ ਯਾਰ, ਅਸੀਂ ਵੀ ਕਹਿੰਦੇ ਆ ਕਿ ਨਾ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਸਵਾਲ ਪੁੱਛੋ ਯਾਰ ਇਹਨਾਂ ਨੂੰ।
ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ ਹਨਾ।
ਸਾਰਿਆਂ ਦੇ ਮਾਂ ਪੁੱਤ ਮਰ, ਸਾਰਿਆਂ ਦੇ ਪੁੱਤ ਮਰ ਰਹੇ ਯਾਰ, ਸਾਰਿਆਂ ਦਾ ਪਰਿਵਾਰ ਮਰ, ਪਰਿਵਾਰਾਂ ਦੇ ਪਰਿਵਾਰ ਮਰ ਰਹੇ ਆ, ਜਨਾਨੀਆਂ ਮਰ ਰਹੀਆਂ, ਬੱਚੇ ਮਰ ਰਹੇ ਆ, ਪਤਾ ਨਹੀਂ ਕਿੰਨੇ ਕੁ Accident ਹੋ ਰਹੇ ਆ ਸਿਰਫ ਇਹਨਾਂ ਗਾਵਾਂ ਦੇ ਆਪਾਂ ਬੈਲ ਕਰਕੇ ਹੀ। ਤੇ ਇਹ ਆਪਾਂ ਨੂੰ ਜਵਾਬ ਮੰਗਣਾ ਪੈਣਾ ਵਾ ਸਰਕਾਰਾਂ ਤੋਂ।
ਕੋਈ ਪਤਾ ਨਹੀਂ ਸਿੱਧਾ ਜਾ ਰਿਹਾ ਇੱਧਰੋਂ ਕੋਈ ਗਾਂ ਜੇ ਇੱਧਰੋਂ ਆ ਜੇ, ਕੁਛ ਨਹੀਂ ਪਤਾ।
ਕੋਈ ਐਕਸ਼ਨ, ਸਰਕਾਰ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਵਾ, ਕਿਉਂਕਿ ਆਪਣਾ ਜਾਂ ਤੇ ਹੋਵੇ ਨਾ ਪੈਸਾ ਨਹੀਂ ਹੈਗਾ, ਫਿਰ ਤੇ ਬੰਦਾ ਕਹਿੰਦਾ ਚਲੋ ਪੈਸਾ ਨਹੀਂ ਹੈਗਾ ਇਹਦਾ ਕੋਈ ਹੱਲ ਨਹੀਂ। ਕਰੋੜਾਂ ਰੁਪਈਏ, ਹਜ਼ਾਰਾਂ ਕਰੋੜਾਂ ਰੁਪਈਆ ਆ। ਤੁਸੀਂ ਯਾਰ ਹਰ ਕਿਸੇ ਦੇ ਹੱਥ 'ਚ ਫੋਨ ਹੈ ਨਾ, ਤੁਸੀਂ ਕਾਉ ਸੈਸ ਭਰ ਕੇ ਵੇਖੋ ਕਿ 2016 ਤੋਂ ਲੈ ਕੇ 25 ਤੱਕ ਕਿੰਨਾ ਕਾਉ ਸੈਸ ਇਕੱਠਾ ਕੀਤਾ ਗਵਰਨਮੈਂਟ ਦੇ, ਪਰ ਤੁਸੀਂ ਅੱਜ ਤੱਕ ਵੇਖੋ ਕਿ ਲੱਗਾ ਕਿੱਥੇ ਉਹ। ਜੇ ਗਊਸ਼ਾਲਾ ਚੱਲਦੀਆਂ ਤੇ ਉਹ ਡੋਨੇਸ਼ਨਾਂ ਚੱਲਦੀਆਂ ਵਾ, ਸਰਕਾਰ ਥੋੜਾ ਚਲਾ ਰਹੀ, ਸਰਕਾਰ ਨੇ ਥੋੜਾ ਕਹੀ ਆ ਗਊਸ਼ਾਲਾ, ਉਹ ਤੇ ਐਨਜੀਓ ਨੇ ਖੋਲੀਆਂ ਵਾ। ਸਰਕਾਰ ਵੱਲੋਂ ਤੇ ਕੋਈ ਵੀ ਉਪਰਾਲਾ ਨਹੀਂ ਹੈਗਾ ਇਹ ਚੀਜ਼ ਦਾ।
ਹਲੇ ਕਹਿੰਦੇ ਸੀ ਪੰਜਾਬ ਨੂੰ ਇੰਨਾ ਸੋਹਣਾ ਆਪਾਂ ਬਣਾ ਦੇਣਾ ਕਿ ਇੱਥੇ ਲੋਕ ਵੇਖਣ ਆਇਆ ਕਰਨਗੇ। ਉਹਨਾਂ ਕੀ ਵੇਖਣਾ ਇੱਥੇ? Accident ਐਕਸ ਮਰਨਾ ਉਹਨਾਂ ਨੇ ਇੱਥੇ ਆ ਕੇ।
ਕੈਲੀਫੋਰਨੀਆ ਬਣਾਉਣਾ ਕਹਿੰਦੇ ਪੰਜਾਬ ਨੂੰ, ਇੰਨਾ ਬੁਰਾ ਹਾਲ ਯਾਰ, ਇੱਕ ਜਵਾਨ ਪੁੱਤ ਮਰ ਗਿਆ ਯਾਰ, ਬਹੁਤ ਗਲਤ ਗੱਲ ਆ ਯਾਰ।
ਵਿਚਾਰਾ।
ਇਹ ਆਪਾਂ ਨੂੰ ਜਵਾਬ ਲੈਣਾ ਹੀ ਪੈਣਾ ਵਾ, ਇਹਦਾ ਹੋਰ ਕੋਈ ਹੱਲ ਨਹੀਂ ਆ। ਇਹ ਜਵਾਬ ਮੰਗੋ, ਸਾਨੂੰ ਜਿੱਥੇ ਬੁਲਾਓਗੇ ਅਸੀਂ ਆਵਾਂਗੇ।
ਇੱਕ ਹੁੰਦੀ ਜਾਇਜ਼ ਮੌਤ, ਬੰਦਾ ਬਿਮਾਰ ਹੋ ਗਿਆ ਹਨਾ, ਆਪਣੀ ਉਮਰ ਭੋਗ।
ਹਾਂ ਹਾਂ ਜਾਂ
ਇਹ ਨਜਾਇਜ਼ ਮੌਤਾਂ ਵਾ ਜੋ ਆਪਾਂ ਰੱਬ ਦਾ ਭਾਣਾ ਕਹਿੰਦੇ, ਰੱਬ ਦਾ ਭਾਣਾ ਸੀ ਜੀ।
ਹਾਂ ਕੋਈ ਵੀ ਸਾਨੂੰ ਜਿੱਥੇ ਬੁਲਾਊਗਾ ਅਸੀਂ ਉੱਥੇ ਪਹੁੰਚਾਂਗੇ, ਪਰ ਇਹਦਾ ਹੱਲ ਹੋਣਾ ਚਾਹੀਦਾ ਵੀ ਚੀਜ਼ ਦਾ।
ਹਰ ਚੀਜ਼ 'ਚ ਰੱਬ ਦਾ ਭਾਣਾ ਨਹੀਂ ਹੁੰਦਾ। ਕੁਛ ਕੁ ਗਲਤੀਆਂ ਸਰਕਾਰ ਵੱਲੋਂ ਵੀ ਆ, ਕੁਛ ਕੁ ਗਲਤੀਆਂ ਬੰਦਿਆਂ ਵੱਲੋਂ ਵੀ ਆ।
ਹਾਂ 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 ਮਤਲਬ ਕਿ ਇਹ ਬਾਈ ਦੀ ਮੌਤ ਜਿਹੜੀ ਹੋਈ ਆ ਨਾ, ਕਿ ਉਹ ਆਖਰੀ ਮੌਤ ਹੋਵੇ, ਇਹ ਤੋਂ ਬਾਅਦ ਕੋਈ ਮੌਤ ਨਾ ਹੋਵੇ। ਤੇ ਮਤਲਬ ਕਿ ਸਰਕਾਰ ਕੋਲ ਜਵਾਬ ਮੰਗੋ ਯਾਰ, ਜ਼ਰੂਰੀ ਆ ਇਹ, ਆਵਾਜ਼ ਉਠਾਓ ਇਹਦੇ ਬਾਰੇ। ਹੁਣ ਅਸੀਂ ਤੇ ਅੱਗੇ ਵੀ ਇੱਕ ਦੋ ਵਾਰੀ ਵੀਡੀਓ ਪਾਤੀਆਂ ਵਾ ਕੱਢ ਕੇ, ਹੁਣ ਇੱਕ ਅਸੀਂ ਕੀ ਕਰੀਏ ਦੱਸੋ? ਸਾਨੂੰ ਜਿੱਥੇ ਬੁਲਾਓਗੇ ਅਸੀਂ ਆਵਾਂਗੇ, ਜਾਂ ਸਾਡੇ ਨਾਲ ਚੱਲੋ, ਪਰ ਜਵਾਬ ਤੇ ਮੰਗੋ ਨਾ ਸਰਕਾਰ ਤੋਂ। ਸੋ ਹੱਥ ਜੋੜ ਕੇ ਬੇਨਤੀ ਆ ਮੇਰਾ ਭਰਾ, ਮੇਰੀਆਂ ਭੈਣਾਂ ਨੂੰ, ਆਹੋ ਮਜ਼ਾਕ ਉਡਾਉਂਦੇ ਜਿਹੜੇ ਉਡਾਈ ਜਾਣ, ਕੋਈ ਚੱਕਰ ਨਹੀਂ, ਆਪਾਂ ਨੂੰ ਕੋਈ ਮੈਟਰ ਨਹੀਂ ਕਰਦਾ।
ਯਾਰ ਅੱਧੇ ਅੱਧੇ ਲੋਕਾਂ ਨੇ ਫਿਰ ਵੀ ਜਿੱਦਾਂ ਮਜ਼ਾਕ ਹੀ ਉਡਾਉਂਦੇ ਆ ਕੁਛ ਨਾ, ਕੁਛ ਕੁ ਲੋਕ ਮਜ਼ਾਕ ਹੀ ਉਡਾਉਂਦੇ ਆ।
ਆਪਾਂ ਨੂੰ ਇਹ ਮੈਟਰ ਕਰਦਾ ਕਿ ਕਿਸੇ ਮਾਂ ਦਾ ਜਵਾਨ ਪੁੱਤ, ਹੁਣ ਤੇ ਇਹ ਹਾਲ ਹੋ ਗਿਆ ਵਾ ਕਿ ਜਦੋਂ ਘਰੋਂ ਨਿਕਲੀਦਾ ਨਾ ਸ਼ਾਮਾਂ ਨੂੰ ਹੁੰਦਾ ਕਿ ਘਰੇ ਵਾਪਸ ਆਉਣਾ ਕਿ ਨਹੀਂ ਆਉਣਾ, ਇੰਨਾ ਹਾਲਾਤ ਮਾੜੇ ਆ ਪੰਜਾਬ 'ਚ।
ਕੋਈ ਸੇਫਟੀ ਨਹੀਂ, ਕੋਈ ਕੁਛ ਨਹੀਂ।
ਤੇ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਯਾਰ ਅੱਗੇ ਲੱਗੋ, ਤੁਹਾਡੇ ਅੱਗੇ ਜਿਹਨੂੰ ਜਿੱਥੇ ਸਾਨੂੰ ਅਸੀਂ ਤੁਹਾਡੇ ਨਾਲ ਖੜਾਂਗੇ, ਜਿੱਥੇ ਸਾਨੂੰ ਬੁਲਾਓਗੇ ਅਸੀਂ ਚੱਲਾਂਗੇ। ਮੇਰੀ ਕਲਾਕਾਰ ਵੀਰਾਂ ਨੂੰ ਬੇਨਤੀ ਆ, ਤੁਸੀਂ ਆਵਾਜ਼ ਉਠਾਓ, ਕਿਉਂਕਿ ਤੁਹਾਡੇ ਨਾਲ ਹੀ ਲੱਗਣਾ ਸਾਰਿਆਂ ਨੇ।
ਤੁਹਾਨੂੰ ਲੋਕ ਚਲੋ ਫੋਲੋ ਕਰਦੇ ਆ ਨਾ, ਇੱਕ ਦੂਸਰੇ ਨੂੰ ਦੇਖ ਕੇ ਬੰਦੇ ਨੂੰ ਹੁੰਦਾ ਮੈਂ ਵੀ ਇਹ ਕਰਾਂ, ਮੈਂ ਵੀ ਕਰਾਂ।
ਹਾਂਜੀ, ਪਰ ਇਹਦੀ ਆਵਾਜ਼ ਉਠਾਓ ਯਾਰ। ਬਹੁਤ ਬਹੁਤ ਧੰਨਵਾਦ।
ਬਹੁਤ ਮਾੜਾ ਹੋਇਆ, ਇਹਦਾ ਘਾਟਾ ਪੂਰਾ ਨਹੀਂ ਹੋ ਸਕਦਾ।
ਹਾਂ।